ਸਿਕਿਉਰਿਟੀ ਗਾਰਡ ਸਰਵਿਸ ਕਰਦੇ ਆ। AFSO Malout ਨੇ ਬਿਨਾਂ ਵਜ੍ਹਾ ਤੋਂ, AFSO ABOHAR ਨੇ ਬਿਨਾਂ ਵਜ੍ਹਾ ਤੋਂ ਸਾਡੇ ਉਹ ਸਾਥੀ ਆ ਜਿਹੜੇ 15-15 ਸਾਲ ਪੁਰਾਣੇ ਆ, ਨੌਕਰੀਓਂ ਕੱਢਤੇ।
ਸਮਿਆਂ ਦੌਰਾਨ ਸਾਨੂੰ ਵੀ ਬਾਹਰ ਕੱਢ ਕੇ ਦਿੱਤਾ ਗਿਆ। ਸਾਨੂੰ ਵੀ ਕਿਸੇ ਨੇ ਨਾ ਤਾਂ ਯੂਨੀਅਨ ਨੇ ਸਾਡਾ ਕੋਈ ਸਾਥ ਦਿੱਤਾ, ਨਾ ਕਿਸੇ ਇੰਸਪੈਕਟਰ ਨੇ ਸਾਡਾ ਸਾਥ ਦਿੱਤਾ। ਅਸੀਂ ਬੜੀਆਂ ਦਰਖਾਸਤਾਂ ਵਗੈਰਾ ਲਾਈਆਂ। ਕਈ ਬੰਦੇ, ਮਤਲਬ ਸਾਰੇ ਬੰਦੇ ਲਗਭਗ, ਕਿਸੇ ਦਾ PF ਨਹੀਂ ਆਇਆ ਸਰ 3-3 ਸਾਲਾਂ ਦਾ, ਕਿਸੇ ਦੀ ਤਨਖਾਹ ਨਹੀਂ ਆਈ, ਬਿਲਕੁਲ ਨਹੀਂ ਆਈ।
ਮਸਲਾ ਇਹ ਹੈ ਕਿ ਜਿਹੜੇ ਆਊਟਸੋਰਸ ਚੌਕੀਦਾਰ ਹੈ, ਜਿਨ੍ਹਾਂ ਨੂੰ ਸਟਾਕ ਵਾਈਜ਼, ਜਿਵੇਂ ਕਿ ਗੋਦਾਮ 'ਚ ਜਿਸ ਤਰ੍ਹਾਂ ਸਟਾਕ ਲੱਗਦਾ ਉਸ ਦੇ ਮੁਤਾਬਿਕ ਉਹਨਾਂ ਦੀ ਗਿਣਤੀ ਹੁੰਦੀ ਹੈ। ਆਊਟਸੋਰਸ ਕੰਪਨੀ ਹੀ ਇਹਨਾਂ ਨੂੰ ਅਪਾਇੰਟ ਕਰਦੀ ਹੈ ਗੋਦਾਮ 'ਚ। ਇਸ ਕਰਕੇ ਜੇ ਇਹਨਾਂ ਦਾ ਕੋਈ ਵੈਸੇ ਮਸਲਾ ਹੈ ਤਾਂ ਇਹ ਆਊਟਸੋਰਸ ਕੰਪਨੀ ਦੇ ਨਾਲ ਉੱਥੇ ਉਹਨਾਂ ਨਾਲ ਟਾਈ ਅਪ ਕਰਨ।
ABOHAR ਦੇ ਫੂਡ ਸਪਲਾਈ ਦਫ਼ਤਰ ਦੇ ਵਿੱਚ ਫੂਡ ਗ੍ਰੇਨ ਏਜੰਸੀ ਦਰਜਾ 4 ਅਤੇ ਠੇਕਾ ਮੁਲਾਜ਼ਮ ਤਾਲਮੇਲ ਕਮੇਟੀ ਪੰਜਾਬ ਵੱਲੋਂ ਇੱਕ ਧਰਨਾ ਲਗਾਇਆ ਗਿਆ ਅਤੇ ਕੱਢੇ ਗਏ ਸਿਕਿਉਰਿਟੀ ਗਾਰਡਾਂ ਦੀ ਡਿਊਟੀ ਬਹਾਲ ਕਰਨ ਦੀ ਮੰਗ ਕੀਤੀ ਗਈ। ਇਸ ਮੌਕੇ ਤਾਲਮੇਲ ਕਮੇਟੀ ਦੇ ਮੈਂਬਰਾਂ ਨੇ ਦੱਸਿਆ ਕਿ ਸਿਕਿਉਰਿਟੀ ਗਾਰਡ ਨੂੰ ਬਿਨਾਂ ਕਿਸੇ ਕਾਰਨ ਤੋਂ ਕੱਢ ਦਿੱਤਾ ਗਿਆ। ਉਨ੍ਹਾਂ ਕਿਹਾ ਕਿ ਜੇਕਰ ਸਿਕਿਉਰਿਟੀ ਗਾਰਡ ਨੂੰ ਜਲਦ ਬਹਾਲ ਨਾ ਕੀਤਾ ਗਿਆ ਤਾਂ ਰੋਸ ਪ੍ਰਦਰਸ਼ਨ ਹੋਰ ਤੇਜ਼ ਕਰ ਦਿੱਤਾ ਜਾਏਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਫੂਡ ਸਪਲਾਈ ਮਹਿਕਮੇ ਦੀ ਹੋਵੇਗੀ। ਉਧਰ ਦਰਜਾ 4 ਕਮੇਟੀ ਨੇ ਧਰਨੇ ਦਾ ਵੀ ਵਿਰੋਧ ਕੀਤਾ। ਦਰਜਾ 4 ਕਮੇਟੀ ਨੇ ਕਿਹਾ, ਜਦ ਉਹਨਾਂ ਨੂੰ ਡਿਊਟੀ ਤੋਂ ਫਾਰਗ ਕੀਤਾ ਗਿਆ ਸੀ ਤਾਂ ਕੋਈ ਯੂਨੀਅਨ ਉਹਨਾਂ ਦੇ ਮਗਰ ਨਹੀਂ ਆਇਆ ਤੇ ਅੱਜ ਇੱਕ ਵਿਅਕਤੀ ਮਗਰ ਧਰਨਾ ਲਗਾਇਆ ਜਾ ਰਿਹਾ ਹੈ, ਜਿਸ ਦਾ ਉਹ ਵਿਰੋਧ ਕਰਦੇ ਨੇ। ਇਸ ਬਾਰੇ ਜਦ ਫੂਡ ਸਪਲਾਈ ਮਹਿਕਮੇ ਦੇ ਇੰਸਪੈਕਟਰ ਹਰਿੰਦਰਪਾਲ ਨੇ ਕਿਹਾ, ਚੌਂਕੀਦਾਰਾਂ ਵੱਲੋਂ ਜੋ ਧਰਨਾ ਲਗਾਇਆ ਗਿਆ ਉਹ ਇੱਕ ਪ੍ਰਾਈਵੇਟ ਏਜੰਸੀ ਦੁਆਰਾ ਰੱਖੇ ਗਏ ਸੀ, ਇਸ ਲਈ ਉਹਨਾਂ ਨੂੰ ਏਜੰਸੀ ਨਾਲ ਗੱਲ ਕਰਨੀ ਚਾਹੀਦੀ ਹੈ, ਨਾ ਕਿ ਮਹਿਕਮੇ ਵਿੱਚ ਧਰਨਾ ਲਗਾਉਣਾ ਚਾਹੀਦਾ ਹੈ।
ਮੁੰਸ਼ੀ ਰਾਮ ਪਤੰਗਾ ਜੀ।
ਧਰਨਾ ਕਿਸ ਗੱਲ ਨੂੰ ਲੈ ਕੇ ਲਾਇਆ ਗਿਆ?
ਧਰਨਾ ਲਾਇਆ ਹੈ ਜੀ, ਸਾਡੇ ਮਹਿਕਮੇ ਦੇ ਵਿੱਚ ਆਊਟਸੋਰਸ ਸਿਕਿਉਰਿਟੀ ਗਾਰਡ ਹੈ ਜਿਹੜੇ ਕੰਪਨੀ ਵੱਲੋਂ ਸਿਕਿਉਰਿਟੀ ਗਾਰਡ ਸਰਵਿਸ ਕਰਦੇ ਆ। AFSO Malout ਨੇ ਬਿਨਾਂ ਵਜ੍ਹਾ ਤੋਂ, AFSO ABOHAR ਨੇ ਬਿਨਾਂ ਵਜ੍ਹਾ ਤੋਂ ਸਾਡੇ ਉਹ ਸਾਥੀ ਹੈ ਜਿਹੜੇ 15-15 ਸਾਲ ਪੁਰਾਣੇ ਆ, ਨੌਕਰੀਓਂ ਕੱਢਤੇ। ਮੈਂ ਉਹਨਾਂ ਨੂੰ AFSO ਸਾਹਿਬ ਨੂੰ ਆ ਕੇ ਮਿਲਿਆ, ਉਹਨਾਂ ਨੂੰ ਮੈਂ ਕਾਰਨ ਪੁੱਛਿਆ, ਮੈਨੂੰ ਕੋਈ ਠੋਸ ਕਾਰਨ ਨਹੀਂ ਉਹਨਾਂ ਨੇ ਦੱਸਿਆ। ਮੈਨੂੰ ਦੱਸਿਆ ਜੀ ਇਹਨਾਂ ਨੇ ਸਾਡੇ ਤੇ ਸ਼ਿਕਾਇਤ ਕੀਤੀ ਹੈ ਤੇ ਇਸ ਕਰਕੇ ਮੈਂ ਇਹ ਜਿਹੜੇ ਬੰਦੇ ਕੱਢੇ ਆ। ਉਹ ਜਿਹੜੀ ਸ਼ਿਕਾਇਤ ਦਾ ਜ਼ਿਕਰ ਕਰਦਾ, ਉਹ ਸ਼ਿਕਾਇਤ 2022 ਦੀ ਹੈ ਔਰ ਉਸ ਸ਼ਿਕਾਇਤ ਦਾ ਨਿਪਟਾਰਾ ਚੰਡੀਗੜ੍ਹੋਂ ਫੂਡ ਸਪਲਾਈ ਦੇ ਆਫਿਸ ਚੋਂ ਟੀਮ ਆਈ ਸੀ ਔਰ ਟੀਮ ਸਾਰਾ ਨਿਬੇੜਾ ਕਰਕੇ ਚਲੀ ਗਈ ਸੀ ਔਰ ਉਹ ਫਾਈਲ ਹੋ ਗਿਆ ਸੀ। ਉਸੇ ਕੇਸ ਦਾ ਸਹਾਰਾ ਲੈ ਕੇ ਇਸ AFSO ਨੇ ਉਹ ਬੰਦੇ ਸਾਡੇ ਕੱਢਤੇ। ਬੰਦੇ ਕੱਢਣ ਦਾ ਕਾਰਨ ਇਹ ਹੈ ਵੀ ਇਹਨਾਂ ਦੇ ਪੱਲੇ ਕੀ, ਇਹ ਕੁਝ ਨਹੀਂ ਕਰ ਸਕਦੇ, ਲੇਕਿਨ ਜਿਹੜੇ ਸਾਡੇ ਸਿਕਿਉਰਿਟੀ ਗਾਰਡ ਹੈ ਇਹ ਸਾਡੇ ਦੀ ਕਲਾਸ 4 ਗਵਰਨਮੈਂਟ EMPLOYEE ਦੇ ਮੈਂਬਰਸ਼ਿਪ ਇਹਨਾਂ ਦੀ ਮੈਂਬਰ ਸਾਡੇ, ਇਹ ਸਾਡੇ ਬੰਦੇ ਆ। ਇਸ ਕਰਕੇ ਅਸੀਂ ਐਫਐਸਓ ਨੂੰ ਬੇਨਤੀ ਕੀਤੀ ਤੇ ਉਹਨੇ ਸਾਡੀ ਗੱਲ ਨਹੀਂ ਸੁਣੀ। ਮਜਬੂਰ ਹੋ ਕੇ ਅਸੀਂ ਇਹ ਧਰਨਾ ਦੇ ਰਹੇ ਹਾਂ। ਅੱਜ ਦਾ ਧਰਨਾ ਹੈ ਜਿਹੜਾ, ਇਹ ਸੰਕੇਤਕ ਧਰਨਾ ਹੈ। ਅਸੀਂ ਇਸ ਤੋਂ ਬਾਅਦ ਇਦੋਂ ਵੱਡਾ ਇੱਥੇ ਧਰਨਾ ਵੀ ਲਾਵਾਂਗੇ, ਸ਼ਹਿਰ ਦੇ ਵਿੱਚ ਡੈਮੋਨਸਟ੍ਰੇਸ਼ਨ ਵੀ ਕਰਾਂਗੇ, ਐਸਡੀਐਮ ਸਾਹਿਬ ਨੂੰ ਵੀ ਮਿਲਾਂਗੇ, ਡੀਸੀ ਸਾਹਿਬ ਨੂੰ ਵੀ ਮਿਲਾਂਗੇ। ਲੇਕਿਨ ਇਸ ਹੈਂਕੜਬਾਜ਼ ਏਐਫਐਸਓ ਦੀ ਅਸੀਂ ਆਕੜ ਕੱਢ ਕੇ ਛੱਡਾਂਗੇ। ਜਿਹੜੇ ਸਾਡੇ ਬੰਦੇ ਨੇ ਨਜਾਇਜ਼ ਹਟਾਏ ਆ, ਅਸੀਂ ਉਹਨਾਂ ਬੰਦਿਆਂ ਨੂੰ ਰਖਵਾ ਕੇ ਹਟਾਂਗੇ। ਨੰਬਰ 2, ਮੇਰੇ ਧਿਆਨ 'ਚ ਆਇਆ ਕਿ ਸਾਡੇ ਸਿਕਿਉਰਿਟੀ ਗਾਰਡ ਜਿਹੜੇ ਕੱਢੇ ਹੋਏ ਆ, ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਉਹ ਵੀ ਇਹਨਾਂ ਨੇ ਮਤਲਬ ਐਡਮਿਨਿਸਟ੍ਰੇਸ਼ਨ ਨੇ ਇੱਥੋਂ ਦੀਆਂ ਨੇ ਨਹੀਂ ਦਿੱਤੇ। ਉਹ ਮੇਰੇ ਅੱਜ ਹੀ ਧਿਆਨ 'ਚ ਆਈ ਹੈ। ਅਸੀਂ ਉਹਨਾਂ ਦੀਆਂ ਤਨਖਾਹਾਂ ਵੀ ਦਵਾਵਾਂਗੇ ਤੇ ਸਾਡੇ ਬੰਦੇ ਵੀ ਅਸੀਂ ਦੁਬਾਰਾ ਨੌਕਰੀ ਤੇ ਰਖਵਾਵਾਂਗੇ।
ਕੀ ਮਸਲਾ ਕੀ ਹੈ ਤੁਹਾਡਾ ਜੀ?
ਮਸਲਾ ਸਰ, ਅਸੀਂ ਕਲਾਸ 4 EMPLOYEE union ਦੇ ਵਿੱਚ, ਮਤਲਬ ਫੂਡ ਸਪਲਾਈ ਦੇ ਵਿੱਚ ਕੰਮ ਕਰਦੇ ਸੀ ਅਸੀਂ 2020 ਤੋਂ ਲੈ ਕੇ, ਕੋਈ 2018 ਤੋਂ ਲੈ ਕੇ ਆ। ਤਾਂ ਵੱਖ-ਵੱਖ ਤਰੀਕ ਸਮਿਆਂ ਦੌਰਾਨ ਸਾਨੂੰ ਵੀ ਬਾਹਰ ਕੱਢ ਕੇ ਦਿੱਤਾ ਗਿਆ। ਸਾਨੂੰ ਵੀ ਕਿਸੇ ਨੇ ਨਾ ਤਾਂ ਯੂਨੀਅਨ ਨੇ ਸਾਡਾ ਕੋਈ ਸਾਥ ਦਿੱਤਾ, ਨਾ ਕਿਸੇ ਇੰਸਪੈਕਟਰ ਨੇ ਸਾਡਾ ਸਾਥ ਦਿੱਤਾ। ਅਸੀਂ ਬੜੀਆਂ ਦਰਖਾਸਤਾਂ ਵਗੈਰਾ ਲਾਈਆਂ। ਕਈ ਬੰਦੇ, ਮਤਲਬ ਸਾਰੇ ਬੰਦੇ ਲਗਭਗ, ਕਿਸੇ ਦਾ ਪੀਐਫ ਨਹੀਂ ਆਇਆ ਸਰ 3-3 ਸਾਲਾਂ ਦਾ, ਕਿਸੇ ਦੀ ਤਨਖਾਹ ਨਹੀਂ ਆਈ, ਬਿਲਕੁਲ ਨਹੀਂ ਆਈ। ਹੁਣ ਜਦੋਂ ਮਤਲਬ ਹੁਣ ਯੂਨੀਅਨ ਆਈ ਹੈ ਤਾਂ ਸਾਨੂੰ ਦਰਕਨਾਰ ਕੀਤਾ ਗਿਆ ਇਸ ਗੱਲ ਤੋਂ ਵੀ ਸਾਨੂੰ ਕਿਸੇ ਕਾਲ ਵਗੈਰਾ ਨਹੀਂ ਕੀਤੀ, ਸਾਡਾ ਇੱਥੇ ਇਕੱਠ ਹੈ ਜਾਂ ਹੋਰ ਹੈ। ਤਾਂ ਹੁਣ ਜਿਹੜੇ ਇੱਕ ਬੰਦਾ ਮੇਨ ਸੀਗਾ, ਉਹਦੇ ਪਿੱਛੇ ਸਾਰੇ ਯੂਨੀਅਨ ਆ ਗਈ। ਜਿਹੜੇ ਅਸੀਂ 15-16 ਜਣੇ ਆ, ਸਾਡੇ ਕੋਲ ਲਿਸਟ ਬਣੀ ਹੋਈ ਹੈ ਜੀ। ਤਾਂ ਉਹ ਸਾਨੂੰ ਕੋਈ ਸੁਣਵਾਈ ਨਹੀਂ ਕੀਤੀ ਕਿ ਸਾਨੂੰ ਤਾਂ ਇਸ ਗੱਲ ਤੇ ਕੋਈ ਇਤਰਾਜ਼ ਨਹੀਂ, ਜਿਹੜਾ ਬੰਦਾ ਕੱਢਿਆ ਗਿਆ ਉਹ ਸਹੀ ਕੱਢਿਆ ਗਿਆ। ਉਹ ਬੰਦਾ ਸਾਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਸੀ ਜਦੋਂ ਹੁੰਦਾ ਸੀਗਾ ਇੰਸਪੈਕਟਰਾਂ ਦੇ ਸ਼ਹਿ ਤੇ। ਉਹਦੇ ਅਸੀਂ ਨਿੱਜੀ ਕੰਮ ਵੀ ਕਰਦੇ ਰਹੇ, ਕਰਦੇ ਦੱਸੋ ਵੀ ਸਾਥੀਓ, ਕਰਦੇ ਰਹੇ ਕਿ ਨਹੀਂ ਕਰਦੇ? ਉਸ ਬੰਦੇ ਦੇ ਅਸੀਂ ਨਿੱਜੀ ਕੰਮ ਵੀ ਕਰਦੇ ਰਹੇ ਹਾਂ। ਗੁਰਮੀਤ ਸਿੰਘ ਨਾਂ ਦਾ ਬੰਦਾ ਹੈ। ਬਾਕੀ ਦੋ ਬੰਦੇ ਜਿਹੜੇ, ਉਹਨਾਂ ਤੋਂ ਸਾਨੂੰ ਕੋਈ ਇਤਰਾਜ਼ ਨਹੀਂ, ਬਲਦੇਵ ਸਿੰਘ ਹੈ ਜਾਂ ਉਹ ਹੈ, ਉਹ ਤਾਂ ਬਲਦੇਵ ਸਿੰਘ ਨੂੰ ਤਾਂ ਪੁਰਾਣਾ ਬੰਦਾ, ਉਹਨੂੰ ਚਾਹੀਦਾ ਹੈ। ਪਰ ਇਹ ਬੰਦੇ ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ। ਸਰ, ਮੈਂ ਨਾਂ ਬਾਈ ਦੱਸ ਰਿਹਾ ਤੁਹਾਨੂੰ ਮੈਂ ਵੀ ਕੁਲਦੀਪ ਸਿੰਘ, ਗੁਲਜ਼ਾਰ ਸਿੰਘ, ਮਈ 2020 ਚ ਇਹ ਗੁਰਮੀਤ ਸਿੰਘ ਆਪ ਖੁਦ ਇਹਨੂੰ ਫੋਨ ਕਰਕੇ ਕਹਿੰਦਾ ਸੀ ਵੀ ਡਿਊਟੀ ਤੋਂ ਚਲੇ ਜਾਓ, 12 ਘੰਟੇ ਡਿਊਟੀ ਕਰੋ, ਤੁਹਾਡੀ ਰੈਸਟ ਬੰਦ ਹੈ। ਹਫ਼ਤਾਵਾਰੀ ਸਾਡੀ ਰੈਸਟ ਹੁੰਦੀ ਹੈ।
ਹੁਣ ਫਿਰ ਅੱਗੇ ਦਾ ਕਿਸ ਤਰ੍ਹਾਂ ਦੀ ਰਣਨੀਤੀ ਰਹੇਗੀ?
ਸਾਰਾ ਸਾਡੀ ਲਿਸਟ ਬਣੀ ਹੋਈ ਹੈ, ਅਸੀਂ ਯੂਨੀਅਨ ਨੂੰ ਦੇਵਾਂਗੇ ਵੀ ਸਾਡੇ ਆ ਜਿਹੜੇ ਪੀਐਫ ਹੈ ਇਹ ਵੀ ਜਮ੍ਹਾਂ ਕਰਵਾਓ, ਸਾਡੀ ਤਨਖਾਹ ਵੀ ਦਿਓ ਤੇ ਸਾਡਾ ਕਸੂਰ ਸਾਡੀ ਝੋਲੀ ਪਾਓ ਵੀ ਸਾਡਾ ਕੀ ਕਸੂਰ ਹੈ।
ਠੀਕ। ਨਾਮ ਕੀ ਹੈ, ਕੀ ਮਸਲਾ ਹੈ ਜੀ?
ਮੈਂ ਹਰਭਗਵਾਨ, ਜ਼ਿਲ੍ਹਾ ਪ੍ਰਧਾਨ ਦੀ ਕਲਾਸ 4 ਗਵਰਨਮੈਂਟ EMPLOYEE district Muktsar.
ਜੀ।
ਮੇਰੇ ਧਿਆਨ 'ਚ ਇਹ ਮਸਲਾ ਜਿਹੜਾ ਸੀ, ਸਾਡੇ ਜਿਹੜੇ ਬਲਾਕ ਕਮੇਟੀ ਮੁਕਤਸਰ ਦੇ ਜਿਹੜੇ, ਸੌਰੀ, ਮਲੋਟ ਦੇ ਜਿਹੜੇ ਨੇ ਔਰ ਪ੍ਰਧਾਨ ਸਾਹਿਬ ਤੇ ਜਿਹੜੇ ਸਾਡੇ ਸਿਕਿਉਰਿਟੀ ਗਾਰਡ ਐਸੋਸੀਏਸ਼ਨ ਦੇ ਜਿਹੜੇ ਜਿਹੜੇ ਨੇ ਸਾਡੇ ਲੀਡਰ ਨੇ ਉਮਾ ਜੀ, ਇਹਨਾਂ ਨੇ ਮੇਰੇ ਧਿਆਨ 'ਚ ਇਹ ਗੱਲ ਲਿਆਂਦੀ ਹੈ ਕਿ ਇਸ ਤਰ੍ਹਾਂ ਜਿਹੜਾ ਸਿਸਟਮ ਹੈ, ਸਿਕਿਉਰਿਟੀ ਗਾਰਡ ਜਿਹੜੇ ਨੇ ਕੁਛ ਜਿਹੜੇ ਵਿਦਆਊਟ ਐਨੀ ਰੀਜ਼ਨ ਜਿਹੜਾ ਹੈ, ਉਹ ਏਐਫਐਸ ਨੂੰ ਜਿਹੜਾ ਹੈ ਇਹਨਾਂ ਨੂੰ ਕੱਢਤਾ ਹੈ। ਹਾਲਾਂਕਿ ਉਹਨਾਂ ਦੀ ਸਰਵਿਸ ਜਿਹੜੀ ਹੈ ਉਹ 10-12 ਸਾਲ ਦੀ ਹੋ ਗਈ ਹੈ, ਉਸ ਤੋਂ ਉੱਤੇ ਹੈ, ਜਦੋਂ ਕਿ ਇਹਨਾਂ ਦੇ ਕੰਪੈਰੀਜ਼ਨ ਜਿਹੜਾ ਉਹਨਾਂ ਤੋਂ ਜੂਨੀਅਰ ਮੋਸਟ ਜਿਹੜੇ ਬੰਦੇ ਨੇ ਉਹ ਇੱਥੇ ਕੰਮ ਕਰ ਰਹੇ ਨੇ। ਔਰ ਡਿਪਾਰਟਮੈਂਟ ਦੀਆਂ ਜਿਹੜੀਆਂ ਹੈਗੀਆਂ ਐਮਡੀ ਪਨਗ੍ਰਿਨ ਜਿਹੜਾ ਹੈ ਚੰਡੀਗੜ੍ਹ ਤੋਂ ਸਪੈਸ਼ਲ ਇਹਨਾਂ ਨੂੰ ਲਿਖਤੀ ਹਦਾਇਤਾਂ ਹੈਗੀਆਂ ਵੀ ਲੀਫੋ ਦਾ ਪੱਤਰ ਜਿਹੜਾ ਹੈ ਉਹ ਡਿਪਾਰਟਮੈਂਟ 'ਚ ਲਾਗੂ ਰੱਖਿਆ ਜਾਵੇ, ਲਾਸਟ ਇਨ ਫਸਟ ਆਊਟ ਦੇ ਤਹਿਤ ਜਿਹੜਾ ਹੈ ਉਹ ਜਿਹੜਾ ਹੈ ਮਹਿਕਮੇ ਦੇ ਵਿੱਚ ਜਿਹੜਾ ਕੰਮ ਕਰਦੇ ਜਿਹੜੇ ਸਿਕਿਉਰਿਟੀ ਗਾਰਡ ਹੈ, ਉਹਨਾਂ ਨੂੰ ਰੱਖਿਆ ਜਾਵੇ ਤੇ ਜੇ ਕਿਤੇ ਮਾਲ ਨਿਕਲ ਜਾਂਦਾ ਹੈ ਔਰ ਬੰਦੇ ਹਟਾਉਣੇ ਪੈਂਦੇ ਨੇ ਤਾਂ ਜੂਨੀਅਰ ਮੋਸਟ ਜਿਹੜੇ ਬੰਦੇ ਨੇ ਉਹਨਾਂ ਨੂੰ ਹਟਾਇਆ ਜਾਵੇ, ਸੀਨੀਅਰ ਮੋਸਟ ਨੂੰ ਨਾ ਹਟਾਇਆ ਜਾਵੇ। ਪਰ ਇੱਥੇ ਜਿਵੇਂ ਸਾਥੀਆਂ ਨੇ ਦੱਸਿਆ, ਮੇਰੇ ਧਿਆਨ 'ਚ ਆਈ ਇਹ ਗੱਲ, ਮੈਂ ਵੀ ਇਹਦੇ ਬਾਰੇ 'ਚ ਐਫਐਸਓ ਜਿਹੜੇ ਮਾਨਯੋਗ ਸਾਡੇ ਇੱਥੋਂ ਵਾਲੇ ਨੇ ਬੱਤਰਾ ਜੀ, ਉਹਨਾਂ ਨਾਲ ਗੱਲ ਕੀਤੀ ਸੀ ਜਸਟ ਨਾਓ ਟੁਡੇ, ਅੱਜ ਹੀ, ਤੇ ਉਹਨਾਂ ਨੂੰ ਮੈਂ ਸਮਝਾਇਆ ਸੀ, ਮੈਂ ਕਿਹਾ ਵੀ ਇਸ ਤਰ੍ਹਾਂ ਨਹੀਂ ਸਾਨੂੰ ਕਰਨਾ ਚਾਹੀਦਾ। ਕਹਿੰਦੇ ਜੇ ਬੰਦਾ ਡਿਫਾਲਟਰ ਹੈ, ਤੇ ਮੈਂ ਕਿਹਾ ਡਿਫਾਲਟਰ ਹੈ ਤਾਂ you can write to the company, ਕਿਉਂਕਿ ਇਹ ਠੇਕੇਦਾਰੀ ਸਿਸਟਮ ਦੇ ਅਧੀਨ ਕੰਪਨੀ ਨੇ ਰੱਖੇ ਨੇ, ਤੁਸੀਂ ਤਾਂ ਨਾ ਇਹਨਾਂ ਨੂੰ ਰੱਖ ਸਕਦੇ ਹੋ ਨਾ ਕੱਢ ਸਕਦੇ ਹੋ। ਜੇ ਕੋਈ ਬੰਦਾ ਡਿਫਾਲਟਰ ਹੈ ਤਾਂ you can write to the company, company ਨੂੰ ਲਿਖੋ, ਕੰਪਨੀ ਜਿਹੜਾ ਉਹ 'ਤੇ ਐਕਸ਼ਨ ਕਰੇਗੀ। ਬਟ ਇਦਾਂ ਦੀ ਕੋਈ ਗੱਲ ਜਿਹੜੀ ਹੈ ਮੈਨੂੰ ਰਿਸਪੌਂਸ ਜਿਹੜਾ ਹੈ ਐਫਐਸਓ ਸਾਹਿਬ ਵੱਲੋਂ ਨਹੀਂ ਮਿਲਿਆ, ਨਾ ਡਿਪਾਰਟਮੈਂਟ ਵੱਲੋਂ ਮਿਲਿਆ। ਮੈਂ ਤਾਂ ਇਹੀ ਮੰਗ ਕਰੂੰਗਾ, ਇਹੀ ਡਿਪਾਰਟਮੈਂਟ ਨੂੰ ਜਿਹੜੇ ਅਫੀਸਰ ਸਾਹਿਬਾਨ ਨੇ ਉਹਨਾਂ ਨੂੰ ਕਹਿਣਾ ਚਾਹੂੰਗਾ ਵੀ ਜੋ ਵੀ ਐਜ਼ ਪਰ ਰੂਲ ਜਿਹੜਾ ਹੈ ਉਹ ਹੋ ਸਕਦਾ ਹੈ, ਉਹਦੇ ਤਹਿਤ ਜਿਹੜਾ ਉਹ ਜਿਹੜੇ ਸਾਡੇ ਬੰਦੇ ਸਿਕਿਉਰਿਟੀ ਗਾਰਡ ਕੱਢੇ ਨੇ ਉਹਨਾਂ ਨੂੰ ਰੱਖਣ ਦੀ ਕਿਰਪਾਲਤਾ ਕੀਤੀ ਜਾਵੇ। ਔਰ ਜਿਹੜਾ ਕੋਈ ਹੁਣੇ ਜਸਟ ਨਾਓ ਜਿਹੜਾ ਹੁਣੇ ਜਿਹੜਾ ਮਸਲਾ ਧਿਆਨ 'ਚ ਹੈ, ਇੱਥੋਂ ਦੇ ABOHAR ਦੇ ਸਾਥੀਆਂ ਨੇ ਸਾਨੂੰ ਦੱਸਿਆ ਵੀ ਕਈ ਬੰਦੇ ਜਿਹੜੇ ਸਿਕਿਉਰਿਟੀ ਗਾਰਡ ਜਿਹੜੇ ਉਹਨਾਂ ਦੀਆਂ ਤਨਖਾਹ ਵੀ 2-2, 3-3, 4-4 ਮਹੀਨਿਆਂ ਤੋਂ ਜਿਹੜਾ ਇਹ ਰੋਕੀ ਬੈਠਾ ਡਿਪਾਰਟਮੈਂਟ, ਉਹਦੇ ਬਾਰੇ 'ਚ ਮੈਂ ਮੰਗ ਕਰਾਂਗਾ, ਮੈਂ ਕਹਿਣਾ ਚਾਹਾਂਗਾ ਇਹਨਾਂ ਨੂੰ ਵੀ ਉਹਨਾਂ ਦੀ ਤਨਖਾਹ ਜਿਹੜਾ ਜਿੰਨੇ ਵੀ ਜਲਦੀ ਹੋ ਸਕਦੀ ਹੈ ਉਹ ਕੰਪਨੀ ਤੋਂ ਦਵਾਉਣ ਦੀ ਕਿਰਪਾਲਤਾ।
ਠੀਕ।
ਮੇਰਾ ਨਾਮ ਹਰਿੰਦਰਪਾਲ ਇੰਸਪੈਕਟਰ ਹੈ। ਮੈਂ ਕੇਂਦਰ ABOHAR ਤੇ ਤੈਨਾਤ ਹਾਂ ਤੇ ਗੋਡਾਊਨ ਜਿਹੜਾ ਸਾਡੇ ਆਰਡਰ ਹੈਗੇ ਆ ਅਜਬ ਨਿਊ ਓਪਨ ਪਲੇਸ ਰਾਮਸਰਾ ਵਿਖੇ। ਬਾਹਰ ਜਿਹੜਾ ਧਰਨਾ ਲੱਗਿਆ ਉਹ ਕੋਈ ਚੌਕੀਦਾਰਾਂ ਨੂੰ ਜਿਵੇਂ ਕਿ ਫਾਰਗ ਕਰਨ ਦੇ ਰਿਗਾਰਡਿੰਗ ਜਾਂ ਕੱਢਣ ਦੇ ਰਿਗਾਰਡਿੰਗ ਲਾਇਆ ਹੋਇਆ। ਪਰ ਇਹਦੇ ਵਿੱਚ ਜਿਵੇਂ ਕਿ ਮਸਲਾ ਇਹ ਹੈ ਕਿ ਜਿਹੜੇ ਆਊਟਸੋਰਸ ਚੌਕੀਦਾਰ ਆ, ਜਿਨ੍ਹਾਂ ਨੂੰ ਸਟਾਕ ਵਾਈਜ਼ ਜਿਵੇਂ ਕਿ ਗੋਦਾਮ 'ਚ ਜਿਸ ਤਰ੍ਹਾਂ ਸਟਾਕ ਲੱਗਦਾ ਉਸ ਦੇ ਮੁਤਾਬਿਕ ਉਹਨਾਂ ਦੀ ਗਿਣਤੀ ਹੁੰਦੀ ਹੈ। ਆਊਟਸੋਰਸ ਕੰਪਨੀ ਹੀ ਇਹਨਾਂ ਨੂੰ ਅਪੁਆਇੰਟ ਕਰਦੀ ਹੈ ਗੋਡਾਊਨ 'ਚ। ਇਸ ਕਰਕੇ ਜੇ ਇਹਨਾਂ ਦਾ ਕੋਈ ਵੈਸੇ ਮਸਲਾ ਹੈ ਤਾਂ ਇਹ ਆਊਟਸੋਰਸ ਕੰਪਨੀ ਦੇ ਨਾਲ ਉੱਥੇ ਉਹਨਾਂ ਨਾਲ ਟਾਈ ਅਪ ਕਰਨ, ਤੇ ਕਿਉਂਕਿ ਅਸੀਂ ਡਾਇਰੈਕਟ ਇਹਨਾਂ ਨੂੰ ਕੋਈ ਡਿਪਾਰਟਮੈਂਟ ਨਹੀਂ ਇਸ਼ੂ ਕਰਦਾ, ਆਊਟਸੋਰਸ ਕੰਪਨੀ ਇਹਨਾਂ ਨੂੰ ਜਿਹੜਾ ਅਪੁਆਇੰਟ ਕਰਦੀ ਹੈ, ਆਊਟਸੋਰਸ ਕੰਪਨੀ ਨਾਲ ਆਪਣਾ ਤਾਲਮੇਲ ਕਰਨ। ਬਾਕੀ ਜੇ ਕੋਈ ਹੋਰ ਇਹਨਾਂ ਦੀ ਕੋਈ ਮੰਗ ਹੈ ਤਾਂ ਉਹ ਸਾਡੇ ਧਿਆਨ 'ਚ ਲਿਆ ਦੇਣ ਤੇ ਅਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰ ਲਾਂਗੇ ਤੇ ਫਰਦਰ ਸਾਡੇ ਜਿਹੜੇ ਉੱਚ ਅਧਿਕਾਰੀ ਅਫਸਰ ਹੈਗੇ ਆ ਉਹ ਪ੍ਰੋਸੀਡ ਕਰ ਦੇਣਗੇ। ਜੋ ਵੀ ਇਹਨਾਂ ਦਾ ਮੈਟਰ ਹੈ, ਜਿਵੇਂ ਵੀ ਹੱਲ ਹੋ ਸਕਦਾ, ਜੇਕਰ ਇੱਕ ਕੰਪਨੀ ਦਾ ਹੈ, ਜੇ ਜਾਇਜ਼ ਹੁੰਦਾ ਤਾਂ ਉਸ ਤਰ੍ਹਾਂ ਨਾਲ ਸਾਡੇ ਉੱਚ ਅਧਿਕਾਰੀ ਜਿਹੜਾ ਵੀ ਪ੍ਰੋਸੀਡ ਕਰ ਦੇਣਗੇ।
ਕੋਈ ਐਲੀਗੇਸ਼ਨ ਵੀ ਲੱਗੇ ਨੇ ਅਧਿਕਾਰੀਆਂ ਦੇ ਉੱਤੇ, ਉਸ ਨੂੰ ਕੀ ਵੇਖ ਰਹੇ ਹੋ?
ਨਹੀਂ, ਐਲੀਗੇਸ਼ਨ ਦਾ ਤਾਂ ਮੈਨੂੰ ਇਹ ਪ੍ਰੋਪਰ ਪਤਾ ਨਹੀਂ ਕੀ ਐਲੀਗੇਸ਼ਨ ਦੀ ਗੱਲ ਕਰ ਰਹੇ ਆ, ਪਰ ਜਿਹੜੇ ਕਿ ABOHAR ਸੈਂਟਰ 'ਤੇ ਜਿਵੇਂ ਸਾਡੇ ਐਫਐਸਓ ਸਾਹਿਬ ਕੋਲ ਇਹਨਾਂ ਦੀ ਜਿਹੜੇ ਤੁਸੀਂ ਗੱਲ ਕਰ ਰਹੇ ਹੋ, ਜਿਨ੍ਹਾਂ ਦੇ ਰਿਗਾਰਡਿੰਗ ਧਰਨਾ ਲਾ ਰਹੇ ਆ, ਉਹਨਾਂ ਦੀ ਕੋਈ ਕੰਪਲੇਂਟ ਆਈ ਹੋਈ ਹੈ ਤੇ ਉਹ ਅੰਡਰ ਇਨਕੁਆਇਰੀ ਹੈ ਐਫਐਸਓ ਸਾਹਿਬ ਕੋਲੇ, ਤੇ ਇਸੇ ਕਰਕੇ ਬਸ ਉਹ ਪੈਂਡਿੰਗ ਹੈ ਜੀ, ਅੰਡਰ ਇਨਕੁਆਇਰੀ ਹੈ ਜਿਹੜੀ ਕੰਪਲੇਂਟ ਹੈ।